ਨੋਟ ਕਰਨਾ ਕਿ ਫਲਾਣਾ ਬੰਦਾ ਖੁਸ਼ ਹੋਇਆ ਤੁਹਾਡੇ ਪਿੰਡ ਚ ਕੌਣ ਹੈ ਖੁਸ਼ ਹੋਣਾ ਜਿੱਦਾਂ ਤੁਸੀਂ ਚੰਗੀਆਂ ਚੰਗੀਆਂ ਚੀਜ਼ਾਂ ਨੋਟ ਕਰਨੀਆਂ ਨੇ ਤੇ ਕਿਤੇ ਹੁਣ ਇਹ ਨਾ ਨੋਟ ਕਰ ਲੋ ਵੀ ਅੱਛਾ ਚੰਗੀ ਚੀਜ਼ ਵੇਖੋ ਤੇ ਚੰਗੀ ਚੀਜ਼ ਕੀ ਹੈ ਵੀ ਸਾਡੇ ਪਿੰਡ ਐਮਐਲਏ ਹੈ ਉਹਦੇ ਕੋਲ ਤੇ 100 ਕਰੋੜ ਰੁਪਈਆ ਇਕੱਠਾ ਕਰ ਲਿਆ ਹੁੰਦੇ ਹੁਣ ਮੈਂ ਐਮਐਲਏ ਕਿਵੇਂ ਬਣਾ ਤੇ ਮੈਂ 100 ਕਰੋੜ ਕਿਵੇਂ ਲੁੱਟਾਂ ਹੁਣ ਇਹ ਸੋਚਣ ਲੱਗ ਜਾ ਫਲਾਣਾ ਬੰਦਾ ਭੁੱਕੀ ਵੇਚ ਕੇ ਬਹੁਤ ਅੱਗੇ ਗਿਆ ਤੇ ਹੁਣ ਮੈਂ ਕਿਵੇਂ ਭੁੱਕੀ ਵੇਚਾਂ ਮੈਂ ਕਿਵੇਂ ਕਾਮਯਾਬ ਹੋਵਾਂ ਉਹ ਨਸ਼ਾ ਵੇਚਦਾ ਮੈਂ ਇਦਾਂ ਦਾ ਕੰਮ ਕਿਵੇਂ ਕਰਨ ਲੱਗਾਂ ਨੋਟ ਕਰਨਾ ਜ਼ਰੂਰੀ ਹੈ ਧਿਆਨ ਰੱਖਿਓ ਭਈ ਜਿਹੜੀ ਚੀਜ਼ ਤੁਸੀਂ ਵੇਖਣੀ ਹੈ ਨਾ ਜਦੋਂ ਤੁਸੀਂ ਚੀਜ਼ ਚੰਗੀ ਚੀਜ਼ ਦੀ ਕਾਪੀ ਕਰਨ ਲੱਗਣੀ ਹੈ ਉਦੋਂ ਇਹ ਵੇਖਣਾ ਕਿ ਖੁਸ਼ ਕੌਣ ਰਹਿੰਦਾ ਪਿੰਡ ਵਿੱਚ ਜ਼ਰੂਰੀ ਨਹੀਂ ਕਿ ਸਾਰੇ ਖੁਸ਼ ਹੀ ਰਹਿੰਦੇ ਹੋਣ ਪੈਸੇ ਵਾਲੇ ਸਾਰੇ ਖੁਸ਼ ਹੀ ਰਹਿੰਦੇ ਕਿਤੇ ਉਹ ਤੇ ਤਰਸਦੇ ਫਿਰਦੇ ਆ ਪੈਸਾ ਨਹੀਂ ਖੁਸ਼ੀ ਦੇ ਸਕਦਾ ਖੁ ਪੈਸੇ ਦਾ ਕੋਈ ਸਬੰਧ ਨਹੀਂ ਖੁਸ਼ੀ ਨਾਲ ਪੀ ਬੰਦਾ ਖੁਸ਼ ਹੋ ਜਾਂਦਾ ਫਿਰ ਤੇ ਪੈਸਿਆਂ ਵਾਲੇ ਸਾਰੇ ਬੜੇ ਖੁਸ਼ ਹੁੰਦੇ ਇਹ ਤੇ ਵੱਡੇ ਵੱਡੇ ਤੋਂ ਦੀਸਾਂ ਲੋਕ ਤਿੰਨ ਕੋ ਵਿਅਪਾ ਚਿੰਤਾ ਰੋਗ ਉਹ ਤੇ ਜ਼ਿਆਦਾ ਚਿੰਤਾਤ ਨਹੀਂ ਉਹ ਨਹੀਂ ਇਦਾਂ ਨਹੀਂ ਹੈਗਾ ਵੀ ਪੈਸੇ ਵਾਲੇ ਬੰਦੇ ਖੁਸ਼ ਹੋ ਜਾਂਦੇ ਜੇ ਖੁਸ਼ ਹੁੰਦੇ ਨੇ ਤੇ ਪੈਸਿਆਂ ਵਾਲੇ ਖੁਸ਼ ਹੋ ਜਾਣੇ ਸੀ ਹੁਣੇ ਇਹ ਸਾਨੂੰ ਭੁਲੇਖਾ ਹੀ ਹੈ ਖੁਸ਼ੀ ਤੁਹਾਡੇ ਅੰਦਰ ਹੁੰਦੀ ਹੈ ਖੁਸ਼ੀ ਤੁਹਾਡੇ ਅੰਦਰ ਹੈ ਇੱਥੋਂ ਇਹ ਗੱਲ ਨੂੰ ਨੋਟ ਕਰਿਓ ਤੁਸੀਂ ਨਾ ਨਿੱਕੇ ਨਿੱਕੇ ਬੱਚੇ ਨੇ ਜਿਹੜੇ ਬੱਚੇ ਕਹਿੰਦੇ ਐ ਵੀ ਉਹ ਜਿਹੜਾ ਬੱਚਾ ਹੈ ਨਾ ਉਹਦੇ ਕੋਲ ਜਿਹੜਾ ਖਡਾਉਣਾ ਹੈ ਉਹ ਮੈਨੂੰ ਮਿਲ ਜਾਏ। ਮੈਂ ਖੁਸ਼ ਹੋ ਜਾਵਾਂਗਾ ਕਿਉਂਕਿ ਉਹ ਬੜਾ ਧਿਆਨ ਨਾਲ ਖੇਡ ਰਿਹਾ ਬੱਚਾ। ਵੇਖੋ ਕਿੰਨਾ ਖੁਸ਼-ਖੁਸ਼ ਹੈ। ਖੇਡ ਰਿਹਾ ਤੇ ਖੁਸ਼ ਹੈ। ਉਹਨੇ ਵੀ ਨੋਟ ਕੀ ਕੀਤਾ ਕਿ ਬੱਚਾ ਖੁਸ਼ ਹੈ। ਉਹਦੇ ਦਿਮਾਗ 'ਚ ਆਉਂਦਾ ਬੱਚਾ ਤਾਂ ਖੁਸ਼ ਹੈ ਕਿਉਂਕਿ ਇਹਦੇ ਕੋਲ ਵਧੀਆ ਖਡਾਉਣਾ ਹੈ। ਬੱਚਾ ਕਹਿੰਦਾ ਮੈਨੂੰ ਇਦਾਂ ਦਾ ਖਡਾਉਣਾ ਲਿਆ ਦਿਓ। ਉਹ ਖਡਾਉਣਾ ਉਹਨੂੰ ਮਿਲ ਜਾਂਦਾ ਹੈ ਉਹ 2-3 ਘੰਟੇ ਬਾਅਦ ਤੋੜ ਦਿੰਦਾ ਹੈ ਉਹ ਫਿਰ ਫਿਰ ਉੱਥੇ ਤੋਂ ਉੱਥੇ ਪਹੁੰਚ ਜਾਂਦਾ ਹੈ ਪਰ ਨਹੀਂ ਖੁਸ਼ ਜਿਹੜਾ ਹੋਣਾ ਹੈ ਨਾ ਇਹ ਤੁਹਾਨੂੰ ਭੁਲੇਖਾ ਹੈ ਫਲਾਣੇ ਬੰਦੇ ਕੋਲ ਗੱਡੀ ਹੈ ਸ਼ਾਇਦ ਉਹ ਤਾਂ ਖੁਸ਼ ਹੈ ਤੈਨੂੰ ਭੁਲੇਖਾ ਹੈ ਫਲਾਣੇ ਬੰਦੇ ਕੋਲ ਕੋਠੀ ਬਹੁਤ ਵੱਡੀ ਹੈ ਸ਼ਾਇਦ ਤਾਂ ਖੁਸ਼ ਹੈ ਫਲਾਣੇ ਬੰਦੇ ਕੋਲ ਬੱਚੇ ਦੇ ਕੈਨੇਡਾ ਗਏ ਹੈ ਸ਼ਾਇਦ ਤਾਂ ਵਾਲਾ ਖੁਸ਼ ਰਹਿੰਦਾ ਹੈ ਇਹਦਾ ਕੋਈ ਸਬੰਧ ਨਹੀਂ ਖੁਸ਼ੀ ਨਾਲ ਕਈਆਂ ਨੇ ਕੈਨੇਡਾ ਗਏ ਆ ਪਰ ਖੁਸ਼ ਨਹੀਂ ਤੂੰ ਕਹਿੰਦਾ ਗੱਡੀ ਐ ਤੇ ਕੋਲ ਤਾਂ ਖੁਸ਼ ਰਹਿੰਦਾ ਗੱਡੀਆਂ ਵਾਲੇ ਤੈਨੂੰ ਰੋਂਦੇ ਵਿਖਾ ਦਿੰਦੇ ਆ ਬਥੇਰੇ ਤੈਨੂੰ ਕੀ ਲੱਗਦਾ ਵੀ ਇਹਦਾ ਘਰ ਵੱਡਾ ਬਣ ਗਿਆ ਤਾਂ ਖੁਸ਼ ਰਹਿੰਦਾ ਨਹੀਂ ਜਿਹਨੂੰ ਖੁਸ਼ ਰਹਿਣਾ ਆਉਂਦਾ ਉਹਨੂੰ ਬਿਨਾਂ ਗੱਡੀਆਂ ਤੋਂ ਵੀ ਖੁਸ਼ ਰਹਿਣਾ ਆਉਂਦਾ ਉਹਨੂੰ ਬਿਨਾਂ ਕੋਠੀਆਂ ਤੋਂ ਵੀ ਖੁਸ਼ ਰਹਿਣਾ ਆਉਂਦਾ ਉਹਨੂੰ ਬਿਨਾਂ ਮੁੰਡਿਆਂ ਤੋਂ ਵੀ ਖੁਸ਼ ਰਹਿਣਾ ਆਉਂਦਾ ਉਹਨੂੰ ਬਿਨਾਂ ਔਲਾਦ ਤੋਂ ਵੀ ਖੁਸ਼ ਰਹਿਣਾ ਆਉਂਦਾ ਇਹ ਤੇ ਜਾਂਚ ਆਗਲੀ ਕਿਸੇ ਕਿਸੇ ਦੀ ਹੁਣ ਸਾਡੇ ਦਿਮਾਗ 'ਚ ਪਤਾ ਕੀ ਆ ਰਿਹਾ ਵੀ ਲੋਕੀ ਤਾਂ ਖੁਸ਼ ਨੇ ਇਹਨਾਂ ਕੋਲੇ ਔਲਾਦ ਹੈ ਸਾਨੂੰ ਇਦਾਂ ਲੱਗਦਾ ਇਹ ਤੈਨੂੰ ਲੱਗਦਾ ਹੀ ਐ ਇਹ ਭਲੇਖਾ ਹੈ ਜਿਨ੍ਹਾਂ ਕੋਲ ਸਾਰਿਆਂ ਕੋਲ ਔਲਾਦਾ ਹੈਗੀ ਨਹੀਂ ਇੱਥੇ ਬਹੁਤ ਬੀਠੇ ਨੇ ਪੁੱਛ ਲੋ ਵੀ ਸਾਰੇ ਖੁਸ਼ ਹਨ ਤੁਸੀਂ ਕਹਿੰਦੇ ਨਾ ਅਜੇ ਵੀ ਨਹੀਂ ਗੱਲ ਬਣੀ ਬੜੇ ਦੁਖੀ ਨੇ ਕਹੀ ਵਿਆਹ ਨਹੀਂ ਹੋਇਆ ਉਹ ਅੱਡ ਦੁਖੀ ਹੈ ਜਿਹਦਾ ਹੋ ਗਿਆ ਉਹ ਫੇਰ ਵੀ ਦੁਖੀ ਹੈ ਹੁਣ ਜਿਹਦਾ ਵਿਆਹ ਨਹੀਂ ਹੋਇਆ ਉਹ ਕਵੇ ਇਹ ਤਾਂ ਖੁਸ਼ ਨੇ ਸ਼ਾਇਦ ਇਹਨਾਂ ਦੇ ਵਿਆਹ ਹੋਏ ਹੋਏ ਨੇ ਜਿਨ੍ਹਾਂ ਦੇ ਹੋਏ ਹੋਏ ਨੇ ਉਹਨਾਂ ਨੂੰ ਪੁੱਛ ਲਓ ਵੀ ਤੁਸੀਂ ਸਾਰੇ ਖੁਸ਼ ਏ ਉਹ ਕਹਿੰਦੇ ਉਹ ਕਿਹੜਾ ਦਿਨ ਸੀ ਜਦੋਂ ਇਹ ਵਿਪਤਾ ਪਈ ਸੀ ਸਾਡੇ ਇਦਾਂ ਹੀ ਕਹਿੰਦੇ ਸੱਜਣ ਸੱਚੀ ਗੱਲ ਹੈ ਘਰ 'ਚ ਹੀ ਦੁਸ਼ਮਣ ਤੁਰਿਆ ਫਿਰਦਾ ਸਾਡੇ ਵਿਆਹੇ ਬਰੇ ਐਂ ਸੋਚਦੇ ਵੀ ਜੰਗ ਇਹ ਉਹ ਜੰਗ ਹੈ ਜਿੱਥੇ ਰਹਿਣਾ ਵੀ ਦੁਸ਼ਮਣ ਦੇ ਨਾਲ ਹੀ ਪੈਂਦਾ ਹੈ ਇਹ ਉਹ ਜੰਗ ਹੈ ਵੀ ਦੁਸ਼ਮਣਾਂ ਦੇ ਨਾਲ ਹੀ ਰਹਿਣਾ ਪੈਂਦਾ ਹੈ ਕੋਈ جنگ ਹੈ ਸੀ ਜਿੱਥੇ ਦੁਸ਼ਮਣ ਦੇ ਨਾਲ ਰਹਿਣਾ ਪੈਂਦਾ ਹੋਵੇ ਪਰ ਇੱਥੇ ਦੁਸ਼ਮਣ ਦੇ ਨਾਲ ਹੀ ਰਹਿਣਾ ਪੈਂਦਾ ਹੁਣ ਸੋਚ ਕੇ ਵੇਖੋ ਵਿਵਹਾਂਵਾਂ ਵਾਲੇ ਸਾਰੇ ਖੁਸ਼ ਨਹੀਂ ਕਿਤੇ ਹੁਣ ਇਹਦਾ ਮਤਲਬ ਇਹ ਹੈ ਵੀ ਤੈਨੂੰ ਕਿਤੇ ਨਾ ਕਿਤੇ ਭੁਲੇਖਾ ਹੈ ਵਹਿਮ ਹੈ ਬਸ ਤੇਰੇ ਮਨ ਦਾ ਭਰਮ ਹੈ ਕਿ ਸ਼ਾਇਦ ਬੰਦਾ ਗੱਡੀ ਕਰਕੇ ਖੁਸ਼ ਰਹਿੰਦਾ ਓਏ ਤਾਂ ਖੁਸ਼ ਹੈ ਗੱਡੀ ਹੈ ਇਹਦੇ ਕੋਲ ਇਹ ਤੈਨੂੰ ਭੁਲੇਖਾ ਹੈ ਇਹ ਬੰਦਾ ਤੇ ਵੈਸੇ ਹੀ ਖੁਸ਼ ਰਹਿੰਦਾ ਹੋਣਾ ਇਹ ਗੱਡੀ ਕਰਕੇ ਖੁਸ਼ ਨਹੀਂ ਬੜੇ ਗੱਡੀਆਂ ਵਾਲੇ ਖੁਸ਼ ਨਹੀਂ ਹਨ ਇਹ ਕੋਠੀ ਕਰਕੇ ਖੁਸ਼ ਨਹੀਂ ਕੋਠੀਆਂ ਵਾਲੇ ਬਥੇਰੇ ਹੈਗੇ ਜਿਹੜੇ ਰੋਂਦੇ ਆ ਇਹ ਔਲਾਦਾਂ ਕਰਕੇ ਖੁਸ਼ ਨਹੀਂ ਔਲਾਦਾਂ ਵਾਲੇ ਬਥੇਰੇ ਹੈਗੇ ਜਿਹੜੇ ਰੋਂਦੇ ਆ ਇਹ ਤੇ ਜਾਚ ਸਿੱਖਣੀ ਹੈ ਖੁਸ਼ ਰਹਿਣ ਦੀ ਕਈ ਵੇਖਿਆ ਗਰੀਬੀ ਦੇ ਵਿੱਚ ਵੀ ਬੜੇ ਕਾਇਮ ਹੈ ਬੜੇ ਖੁਸ਼ ਹੈ ਬੜਾ ਆਨੰਦ ਹੈ ਜੀ ਬੜੀ ਬੜੇ ਖੁਸ਼ ਰਹਿਦੇ ਆ ਤੇ ਕਈ ਵੱਡੇ ਵੱਡਿਆਂ ਨਾਲ ਵਾਹ ਪੈਂਦਾ ਹੈ ਉਹ ਵੀ ਵੇਖੀ ਤੇ ਨੇ ਬੜਾ ਬੁਰਾ ਹਾਲ ਹੈ ਜੀ ਸੱਚੀ ਕਹਿ ਰਿਹਾ ਮੈਂ ਗੁਰੂ ਸਾਹਿਬ ਦੀ ਹਜ਼ੂਰੀ 'ਚ ਬੈਠੇ ਆਪਾਂ ਸਾਡਾ ਤੁਸੀਂ ਆਪਣੇ ਘਰ ਦੇ ਜੀ ਆ ਸਾਡੇ ਪਰਿਵਾਰ ਦੇ ਮੈਂਬਰ ਹੈ ਇਹ ਸੱਚ ਹੈ ਕਿ ਬੜੇ ਅਮੀਰਾਂ ਨਾਲ ਵਾਹ ਪਿਆ ਸਾਰੇ ਖੁਸ਼ ਨਹੀਂ ਨੇ ਜਿੰਨੇ ਹਾਲਾਂਕਿ ਗਰੀਬਾਂ ਦੇ ਘਰਾਂ 'ਚ ਹਾਸਾ ਠੱਠਾ ਹੁੰਦਾ ਇਹਨਾਂ ਉਹਨਾਂ ਦੇ ਘਰਾਂ 'ਚ ਨਹੀਂ ਉਹਦੇ ਇੱਕ ਦੂਜੇ ਨੂੰ ਮਿਲਦੇ ਹੀ ਨਹੀਂ ਜਿੱਡੀਆਂ ਅਮੀਰੀਆਂ ਜਿੰਨੇ ਵੱਡੇ ਉਹਨੇ ਰੋਗ ਵੀ ਜ਼ਿਆਦਾ ਨੇ ਪਰੇਸ਼ਾਨ ਵੀ ਜ਼ਿਆਦਾ ਨੇ ਤਾਂ ਕਰਕੇ ਜਾਤ ਸਿੱਖਣੀ ਏ ਖੁਸ਼ ਰਹਿਣ ਦੀ ਕਾਇਮ ਰਹਿਣ ਦੀ ਹੱਸਣ ਦੀ ਜਾਤ ਸਿੱਖਣੀ ਏ ਤੇ ਜਿਹੜਾ ਬੰਦਾ ਬਹੁਤ ਆਨੰਦ ਚ ਰਹਿੰਦਾ ਤੁਸੀਂ ਵੇਖੋ ਵੀ ਇਹ ਕਿਉਂ ਰਹਿੰਦਾ ਹੈ ਇਹਨੇ ਜਾਤ ਕਿਵੇਂ ਸਿੱਖ ਲਈ ਖੁਸ਼ ਰਹਿਣ ਦੀ ਉਹਦੀ ਕਾਪੀ ਕਰੋ ਕਿਸੇ ਚੱਜਦੇ ਬੰਦੇ ਦੀ ਜਿਹੜਾ ਤੁਹਾਨੂੰ ਸਮਾਜ ਵਿੱਚ ਆਲੇ-ਦੁਆਲੇ ਕੋਈ ਵਧੀਆ ਦਿਸਦਾ ਹੈ ਜਿਹੜਾ ਥੋੜਾ ਜਿਹਾ ਸ਼ਾਂਤ ਰਹਿੰਦਾ ਹੈ ਜਿਹੜਾ ਕਾਇਮ ਰਹਿੰਦਾ ਹੈ ਜਿਹੜਾ ਰੰਗ 'ਚ ਰਹਿੰਦਾ ਜਿਹੜਾ ਮਸਤੀ 'ਚ ਰਹਿੰਦਾ ਤਾਂ ਕਰਕੇ ਕੋਈ ਵੀ ਚੰਗੀ ਚੀਜ਼ ਜਦੋਂ ਤੁਸੀਂ ਵੇਖਣੀ ਹੈ ਉਹਦੀ ਕਾਪੀ ਕਰਕੇ ਖੁਸ਼ ਵੀ ਵੇਖੋ ਵੱਡਾ ਦਰਖਤ ਹੋਵੇ ਬਹੁਤ ਵਧੀਆ ਐ ਬੜਾ ਤੁਸੀਂ ਵੇਖਿਆ ਕਰੋ ਵੀ ਇਹ ਵਧੀਆ ਕਿਉਂ ਹੈ ਫਿਰ ਤੁਸੀਂ ਵੇਖਣਾ ਵੀ ਇਹ ਸਾਮ ਸੰਭਾਲ ਹੋਈ ਹੈ ਤੇ ਜੇ ਨਾ ਵਧੀਆ ਹੋਵੇ ਤਾਂ ਵੀ ਪੁੱਛੋ ਵੀ ਕਿਉਂ ਹੈ ਫਿਰ ਇਹ ਇਹ ਗਲਤੀ ਕਿਹੜੀ ਹੋਈ ਹੈ ਉਹਦੇ ਤੋਂ ਸਿੱਖਿਆ ਲੈਣੀ ਹੈ ਹਰ ਚੀਜ਼ ਤੋਂ ਸਿੱਖਣਾ ਹਰ ਚੀਜ਼ ਤੋਂ ਸਿੱਖਣਾ ਸਿੱਖਦੇ ਹੀ ਜਾਣਾ ਸਿੱਖਦੇ ਹੀ ਜਾਣਾ ਜ਼ਿੰਦਗੀ 'ਚ ਅੱਗੇ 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 ਇਦਾਂ ਹੀ ਵੱਧਦੇ ਤੁਰੇ ਜਾਣਾ ਜ਼ਿੰਦਗੀ ਵਿੱਚ ਕਾਮਯਾਬੀ ਕਾਮਯਾਬ ਹੋਣਾ ਬਸ ਤੁਹਾਡੀ ਕਾਮਯਾਬੀ ਸਦਾ ਖੁਸ਼ ਰਹਿਣਾ ਹੈ ਸਦਾ ਖੇੜੇ ਰਹਿਣਾ ਜਿਹੜਾ ਬੰਦਾ ਬਹੁਤ ਕਾਮਯਾਬ ਹੈ ਮਤਲਬ ਬਹੁਤ ਖੁਸ਼ ਰਹਿੰਦਾ ਅਸਲ ਕਾਮਯਾਬੀ ਇਹ ਹੈ ਵੀ ਖੁਸ਼ ਰਹਿੰਦਾ ਹੁਣ ਸਾਡੇ ਦਿਮਾਗ ਵਿੱਚ ਇਹੀ ਹੈ ਬਸ ਜਿੰਨੂੰ ਮਰਜ਼ੀ ਪੁੱਛ ਲੋ ਇੱਥੇ ਆ ਬੱਚਿਆਂ ਨਾਲ ਗੱਲਾਂ ਬਾਤਾਂ ਕਰਦੇ ਨਹੀਂਦਾ ਮਿਲਦੇ ਰਹਿੰਦੇ ਆ ਬਸ ਜੀ ਹੁਣ ਆਈਲੈਂਡਸ ਕਰਨ ਲੱਗੇ ਆ ਫੇਰ ਕੈਨੇਡਾ ਜਾਣਾ ਫੇਰ ਬਾਫਰ ਸੈਟ ਮੈਂ ਕਿਹਾ ਸੈੱਟ ਸੁੱਟ ਤੇ ਇੱਥੇ ਪਤਾ ਹੀ ਐ ਸਾਨੂੰ ਹੁਣ ਬਸ ਫਿਰ ਲਾਈਫ ਸੈੱਟ ਫਿਰ ਦੋਥੇ ਚਲੇ ਜਾਣਗੇ ਮਾਪਿਓ ਕਹਿ ਰਹੇ ਨੇ ਬੇਟਾ ਆਈਲੈਂਡਸ ਕਰ ਲੈ ਬਸ ਫਿਰ ਸੈੱਟ ਬੈਂਡ ਆ ਜਾਣਗਾ ਆ ਗਏ ਹੁਣ ਹੁਣ ਕਹਿੰਦੇ ਏਜੰਟ ਲੱਭੋ ਫਿਰ ਕੈਨੇਡਾ ਪਹੁੰਚੋ ਬਸ ਫਿਰ ਸੈੱਟ ਕੈਨੇਡਾ ਪਹੁੰਚ ਜਾਣਾ ਉਹਨੇ ਫਿਰ ਪੁੱਤ ਹੁਣ ਪੱਕਾ ਹੋ ਜਾ ਬਸ ਫਿਰ ਸੈੱਟ ਬਸ ਫਿਰ ਸੈੱਟ ਕੰਮ ਉਹ ਵਿਚਾਰਾ 4-5 ਸਾਲ ਲਾ ਕੇ ਪੱਕਾ ਹੋ ਗਿਆ ਹੁਣ ਕਹਿੰਦੇ ਹੁਣ ਚੰਗੀ ਜੀ ਕੁੜੀ ਮਿਲ ਜੇ ਬਸ ਫਿਰ ਸੈਟ ਲੈ ਹੁਣ ਕੁੜੀ ਲੱਭਣ ਲੱਗ ਗਏ ਕੁੜੀ ਮਿਲ ਗਈ ਹੁਣ ਭਾਏ ਕਿ ਤਾਂ ਨਿਆਣਾ ਹੋ ਜੇ ਨਾ ਬਸ ਫਿਰ ਸੈਟ ਹੁਣ ਨਿਆਣਾ ਜੱਬ ਪਿਆ ਹੁਣ ਹੁਣ ਬਈ ਕਹਿੰਦੇ ਬਸ ਹੁਣ ਕਿਸੇ ਚੰਗੇ ਸਕੂਲ ਜੇ ਦਾ ਦਾਖਲਾ ਦੁਖਲਾ ਹੋ ਜਾਏ ਬੱਚਾ ਪੜ ਲਿਖ ਜਾਏ ਬਸ ਸੈਟ ਫਿਰ ਲੈ ਦੱਸ ਇਹ ਸੈਟ ਹੁੰਦਾ ਹੁੰਦਾ ਮੜੀਆਂ ਚ ਸੈਟ ਹੋ ਜਾਂਦਾ ਜਾ ਕੇ ਇਹ ਸੈਟ ਹੀ ਨਹੀਂ ਹੁੰਦਾ ਆਮ ਬੰਦੇ ਇਦਾਂ ਹੀ ਐ ਸੈੱਟ ਹੀ ਨਹੀਂ ਹੋਏ। ਬਸ ਆ ਕੰਮ ਕਰ ਲਈਏ ਬਸ ਸੈੱਟ ਮੁੜ ਕੇ ساری ਜ਼ਿੰਦਗੀ ਮੌਜਾਂ ਹੀ ਮੌਜਾਂ। ਮੌਜਾਂ ਪਤਾ ਨਹੀਂ ਕਦੋਂ ਕਿੱਥੇ ਨੇ ਮੌਜਾਂ। ਐ ਦੱਸੋ। ਜਿਹੜਾ ਤੁਸੀਂ ਕਹਿੰਦੇ ਵੀ ਬਾਅਦ ਚ ਮੌਜਾਂ ਹੀ ਮੌਜਾਂ। ਮਤਲਬ ਬੱਚਾ ਹੋ ਜੇ ਮੌਜਾਂ ਹੀ ਮੌਜਾਂ। ਹੋ ਗਿਆ। ਹੁਣ ਇਹ ਪੜ੍ਹ ਲੇ ਬਸ ਫਿਰ ਮੌਜਾਂ ਹੀ ਮੌਜਾਂ। ਹੁਣ ਹੁਣ ਆਈਲੈਂਡਸ ਕਰ ਲੇ ਫਿਰ ਮੌਜਾਂ ਹੀ ਮੌਜਾਂ। ਹੁਣ ਹੁਣ ਇਹ ਪੱਕਾ ਹੋ ਜੇ ਫਿਰ ਮੌਜਾਂ ਹੀ ਮੌਜਾਂ। ਕੈਨੇਡਾ ਚਲੇ ਗਿਆ ਪਹੁੰਚ ਗਿਆ ਪੱਕਾ ਵੀ ਹੋ ਗਿਆ ਹੁਣ ਹੁਣ ਇਹਨੂੰ ਚੰਗੀ ਕੁੜੀ ਮਿਲੇ ਨਾ ਫੇਰ ਮੌਜਾਂ ਹੀ ਮਿਲਣ। ਮਤਲਬ ਤੇਰੀਆਂ ਮੌਜਾਂ ਕਦੋਂ ਆਉਣਗੀਆਂ? ਤੁਸੀਂ ਸਮਾਜ ਵਿੱਚ ਵੇਖੋ ਇਦਾਂ ਹੀ ਨਹੀਂ ਚੱਲ ਰਿਹਾ ਸਾਰਾ ਕੁਝ। ਕੀ ਸਮਾਜ 'ਚ ਇਦਾਂ ਹੀ ਨਹੀਂ? ਇਹ ਕਿਹੜੀ ਮੌਜ ਨੂੰ ਢੀਕ ਰਹੇ? ਇਹ ਕਿੰਨੂੰ ਸੈੱਟ ਹੋਣਾ ਕਹਿੰਦੇ? ਅਸੀਂ ਇਦਾਂ ਕਿਉਂ ਨਹੀਂ ਕਹਿੰਦੇ? ਮੈਂ ਬਹੁਤ ਅੱਜ ਹੀ ਖੁਸ਼ ਆ। ਪੁੱਤ ਮੇਰਾ ਆਈਲੈਂਡਸ ਕਰ ਲਵੇ ਚੰਗਾ ਨਹੀਂ ਤੇ ਇਹਦੀ ਮਰਜ਼ੀ ਪਰ ਮੈਂ ਬੜਾ ਖੁਸ਼ ਪੁੱਤ ਨੇ ਕਰ ਲਈ ਆਈਲੈਂਡਸ ਬਾਹਰ ਜਾਵੇ ਆਪਣੀ ਲਾਈਫ ਜੀਵੇ ਪੱਕਾ ਹੋਵੇ ਪੀਆਰ ਹੋਵੇ ਫੋਈ ਜਾਵੇ ਪਰ ਮੈਂ ਖੁਸ਼ ਹਾਂ ਅੱਜ ਹੀ ਪਰ ਸਾਡੀ ਖੁਸ਼ੀ ਜਿਹੜੀ ਹੈ ਡਿਪੈਂਡ ਹੈ ਸੋਚਿਆ ਹੋਇਆ ਵੀ ਆਹ ਹੋ ਜਾਏਗਾ ਫਿਰ ਖੁਸ਼ ਹੋਵਾਂਗੇ ਫਿਰ ਆਹ ਹੋ ਜਾਏਗਾ ਫਿਰ ਖੁਸ਼ ਹੋਵਾਂਗੇ ਫਿਰ ਆਹ ਹੋ ਜਾਏਗਾ ਫਿਰ ਖੁਸ਼ ਹੋਵਾਂਗੇ ਉਹਨੇ ਨੂੰ ਉਹਨੂੰ ਕੋਈ ਹੋਰ ਮਿਲ ਜਾਂਦੀ ਆ ਕੇ ਉਹ ਕਹਿੰਦੀ ਮੈਂ ਤੇਰੇ ਨਾਲ ਵਿਆਹ ਕਰਾਉਣਾ ਹੈ ਉਹ ਵਿਆਹ ਉਹਦੇ ਨਾਲ ਕਰਾ ਲਿਆ ਮੁੜ ਕੇ ਉਹ ਪੱਕਾ ਹੋ ਗਿਆ ਉਹ ਖੁਸ਼ ਨੇ ਦੋਨੇ ਜਣੇ ਬਾਪੂ ਬੇਬੇ ਨੂੰ ਫੋਨ ਨਹੀਂ ਕਰਦੇ ਇਹ ਅਪਸੈਟ ਇਹ ਕਹਿੰਦੇ ਸੀ ਸੈੱਟ ਹੋ ਜਾਗੇ ਉਹ ਜੋ ਸੈੱਟ ਹੁਣ ਰੋਈ ਜੋ ਬੈਗ ਹਾਏ ਮੁੰਡਾ ਸਾਨੂੰ ਫੋਨ ਨਹੀਂ ਕਰਦਾ ਸਾਡੇ ਨਾਲ ਗੱਲ ਨਹੀਂ ਕਰਦਾ ਹੁਣ ਜਿੰਨਾ ਚਿਰ ਜਿਉਵੋਗੇ ਰੋਇਓ ਤੂੰ ਇਹ ਕਹੇ ਮੈਂ ਅੱਜ ਖੁਸ਼ ਹਾਂ ਆਪਣੇ ਆਪ ਵਿੱਚ ਬੁੱਤ ਮੇਰੀਆਂ ਖੁਸ਼ੀਆਂ ਤੇਰੇ ਤੇ ਡਿਪੈਂਡ ਨਹੀਂ ਨੇ ਮੇਰੀਆਂ ਖੁਸ਼ੀਆਂ ਤੇਰੇ ਤੇ ਡਿਪੈਂਡ ਨਹੀਂ ਮਥਾਜ ਨਹੀਂ ਮੈਂ ਮਥਾਜੀ ਨਹੀਂ ਮੈਂ ਨਹੀਂ ਕਿਸੇ ਦਾ ਮਥਾਜ ਐਂ ਕਹੋ ਮੈਂ ਨਹੀਂ ਮਥਾਜ ਚਾਹੇ ਪੁੱਤੀਆਂ ਮੇਰਾ ਧੀਆ ਮੇਰੀ ਘਰ ਵਾਲੀ ਹੈ ਮੇਰੀ ਮੈਂ ਮਥਾਜ ਨਹੀਂ ਮੈਂ ਆਪਣੇ ਆਪ ਵਿੱਚ ਖੁਸ਼ ਹਾਂ ਬਾਕੀ ਤੇਰੀ ਮਰਜ਼ੀ ਹੈ ਮੇਰੇ ਤੋਂ ਖੁਸ਼ੀ ਨਾਲੇ ਅਸੀਂ ਤੇ ਵੰਡਣ ਵਾਲੇ ਹੋਈਏ ਖੁਸ਼ੀਆਂ ਡਿਪੈਂਡ ਨਾ ਹੋਵੋ ਭਿਖਾਰੀ ਖੁਸ਼ੀਆਂ ਦੀ ਭੀਖ ਨਾ ਮੰਗੋ ਬੱਚਿਆਂ ਭਿਖਾਰੀ ਨਾ ਬਣੋ ਦਾਤੇ ਬਣੋ ਖੁਸ਼ੀਆਂ ਦੇ ਵੰਡਣ ਵਾਲੇ ਬਣੋ ਭਿਖਾਰੀ ਨਾ ਬਣੋ ساری ਜ਼ਿੰਦਗੀ ਮੰਗਦਾ ਰਹੇ ਉਹਦੇ ਕੰਨੀ ਵੇਖੀ ਜਾਏ ਇਹ ਮੈਨੂੰ ਖੁਸ਼ ਕਰੂਗਾ ਇਹ ਮੈਨੂੰ ਖੁਸ਼ ਕਰੂਗਾ ਲੈ ਤੂੰ ਮੈਨੂੰ ਕੀ ਖੁਸ਼ ਕਰੇਗਾ ਮੈਂ ਖੁਸ਼ ਹਾਂ ਮੈਂ ਕੈਮ ਹਾਂ ਮੈਂ ਚੜ੍ਹਦੀ ਕਲਾ ਚ ਹਾਂ ਤੂੰ ਮੈਨੂੰ ਕੀ ਕਰਨਾ ਖੁਸ਼ ਮੈਂ ਤਾਂ ਖੁਸ਼ ਹਾਂ ਤੇਰੇ ਤੇ ਮੈਂ ਡਿਪੈਂਡ ਕਿਉਂ ਹੋਵਾਂ ਇਹਨੂੰ ਕਹਿੰਦੇ ਨੇ ਆਪਣੇ ਆਪ ਤੇ ਆਪਣੇ ਆਪ ਚੋਂ ਖੁਸ਼ੀਆਂ ਲੱਭਣੀਆਂ ਆਪਣੇ ਆਪ ਚ ਕੰਪਲੀਟ ਹੋਣਾ ਇਹਨੂੰ ਕਹਿੰਦੇ ਨੇ ਪੂਰਾ ਹੋ ਜਾਣਾ ਅਧੂਰਾ ਜਿੰਨਾ ਚਿਰ ਕਿਸੇ ਦੂਜੇ ਦੀ ਤੈਨੂੰ ਲੋੜ ਹੈ ਉਹ ਦੂਜਾ ਤੇਰਾ ਫਰੈਂਡ ਵੀ ਹੋ ਸਕਦਾ ਹੈ ਤੇਰਾ ਲਾਈਫ ਪਾਰਟਨਰ ਵੀ ਹੋ ਸਕਦਾ ਹੈ ਤੇਰਾ ਬੱਚਾ ਵੀ ਹੋ ਸਕਦਾ ਜਿੰਨਾ ਚਿਰ ਤੂੰ ਦੂਜਾ ਭਾਲਦਾ ਉਹਨਾਂ 'ਤੇ ਡਿਪੈਂਡ ਹੈ ਪੂਰਾ ਹੋਣਾ ਕੰਪਲੀਟ ਹੋਣਾ ਆਪਣੇ ਆਪ ਵਿੱਚ ਰਹਿ ਜਾਣਾ ਇਹਨੂੰ ਕਹਿੰਦੇ ਆ ਪੂਰਾ ਪ੍ਰਭ ਆ ਰੱਦਿਆ ਬੋਲੋ ਪੜੋ ਪੂਰਾ ਜਾ ਕਾ ਨਾਉ ਨਾਨਕ ਪੂਰਾ ਪਾਇਆ ਪੂਰਾ ਪ੍ਰਭ ਆ ਰੱਦਿਆ ਪੂਰਾ ਜਾ ਕਾ ਨਾਉ ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ ਕਹਿੰਦੇ ਪੂਰਾ ਪਾ ਲਿਆ ਪੂਰੇ ਦੇ ਗੁਣ ਗਾਣ ਲੱਗ ਪਿਆ ਮੈਂ ਬਸ ਪੂਰਾ ਹੋ ਜਾ ਨਾਨਕ ਕੱਚੜਿਆਂ ਸਿਓ ਤੋੜ ਕੱਚੇ ਨੇ ਜਿਹੜੇ ਛੱਡਦੇ ਉਹਨਾਂ ਦਾ ਖਹਿੜਾ ਢੂੰਡ ਸੱਜਣ ਸੰਤ ਪੱਕਿਆਂ ਓਏ ਜਿਵਨ ਦੇ ਵਿਛੜੇ ਓਏ ਮੋਇਆ ਨਾ ਜਾਹੀ ਛੋੜ ਤੂੰ ਨਾ ਆਪਣੇ ਆਪ ਨੂੰ ਕੰਪਲੀਟ ਕਰ ਅਸੀਂ ਕਹਿ ਦਿੰਦੇ ਆ ਫਲਾਣਾ ਬੰਦਾ ਪੂਰਾ ਹੋ ਗਿਆ ਪੂਰਾ ਕਿੱਥੇ ਹੋ ਗਿਆ ਅਧੂਰਾ ਹੀ ਸੀ ਅਧੂਰਾ ਹੀ ਜੰਮਿਆ ਅਧੂਰਾ ਹੀ ਮਰ ਗਿਆ ਅਧੂਰਾ ਹੀ ਜੰਮਿਆ ਅਧੂਰਾ ਹੀ ਰਿਹਾ ਅਧੂਰਾ ਹੀ ਮਰ ਗਿਆ ਪੂਰਾ ਕਿੱਥੇ ਹੋਇਆ ਤਾਂ ਕਰਕੇ ਅਸੀਂ ਹੋਣਾ ਪੂਰੇ ਤੇ ਪੂਰੇ ਦਾ ਮਤਲਬ ਇਹ ਆ ਮੈਂ ਆਪਣੇ ਆਪ ਵਿੱਚ ਪੂਰਾ ਮੈਨੂੰ ਕਿਸੇ ਦੀ ਲੋੜ ਸੌਖਾ ਨਹੀਂ ਇਹ ਕਹਿਣਾ ਪਰ ਕਹੋ ਮੈਨੂੰ ਕਿਸੇ ਦੀ ਲੋਹਣ ਜਾ ਕੇ ਘਰੇ ਕਹਿ ਦੇਉਂ ਘਰ ਵਾਲੀ ਜੇ ਭੱਜਾ ਮੈਨੂੰ ਤੇਰੀ ਲੋੜ ਦੂ ਛਿੱਤਰ ਵੇਖੀ ਪੈਂਦੇ ਮੇਰੇ ਪਿੱਛੇ ਲੱਗ ਕੇ ਕਹਿ ਦੇ ਜਾ ਕੇ ਘਰ ਵਾਲਿਆਂ ਘਰ ਵਾਲਿਆਂ ਨੂੰ ਫੋਨ ਕਰਦੇ ਨੇ ਮੈਨੂੰ ਨਹੀਂ ਹੁਣ ਤੇਰੀ ਲੋੜ ਬੱਸ ਉਹ ਕਹਿੰਗੇ ਚੰਗੀ ਸਿੱਖਿਆ ਮਿਲੀਏ ਇਹਦਾ ਮਤਲਬ ਸਮਝ ਲਓ ਕੀ ਹੈ ਵੀਰੋਂ ਭੈਣੋਂ ਰਹਿਣਾ ਟੱਬਰ ਦੇ ਨਾਲ ਹੀ ਹੈ ਬੱਚੇ ਪਾਲਣੇ ਨੇ ਜ਼ਿੰਮੇਵਾਰੀਆਂ ਨਿਭਾਉਣੀਆਂ ਨੇ ਪਰ ਮੈਂ ਖੁਸ਼ ਹਾਂ ਮੈਂ ਡਿਪੈਂਡ ਨਹੀਂ ਮੈਂ ਕੰਪਲੀਟ ਹਾਂ ਆਪਣੇ ਆਪ 'ਚ ਮੈਂ ਰੱਜਿਆ ਹੋਇਆ ਮੈਂ ਭੂਗਾਂ ਮੈਂ ਕਿਸੇ ਤੇ ਦਪੰਡ ਨਹੀਂ ਫਰਜ ਆਪਣੇ ਸਾਰੇ ਨਿਭਾਵਾਂਗੇ ਜੇ ਲੜ ਲਈ ਹੈ ਤੇ ਇੱਜ਼ਤ ਕਰਾਂਗੇ ਵਿਆਹ ਕੇ ਲਿਆਏ ਆ ਸਤਕਾਰ ਕਰਾਂਗੇ ਸਤਕਾਰ ਕੱਲਾ ਰੋਟੀ ਪਾਣੀ ਦੇਣਾ ਫਰਜ ਨਹੀਂ ਹੁੰਦਾ ਸਤਕਾਰ ਦੇਣਾ ਵੀ ਫਰਜ ਹੁੰਦਾ ਬੰਦੇ ਦਾ ਇੱਜ਼ਤ ਦੇਣੀ ਔਰਤ ਨੂੰ ਸਤਕਾਰ ਦੇਣਾ ਇੱਜ਼ਤ ਦੇਣੀ ਵੀ ਫਰਜ਼ ਹੁੰਦਾ ਕੱਲਾ ਰੋਟੀ ਖਵਾਣਾ ਨਹੀਂ ਹੁੰਦਾ ਕਿ ਮੈਂ ਰੋਟੀ ਖਵਾਵਾਂ ਇਹਨੂੰ ਪਰਸ਼ਾਦਾ ਲੈ ਫਿਰ ਬੰਦੇ ਪਤਾ ਕੀ ਕਹਿਣਗੇ ਦੱਸ ਤੈਨੂੰ ਕਮੀ ਕਿਹੜੀ ਚੀਜ਼ ਦੀ ਹੈ ਰੋਟੀ ਤੈਨੂੰ ਮਿਲਦੀ ਹੈ ਕੱਪੜਾ ਲੀੜਾ ਜਦੋਂ ਕਹਿੰਨੀ ਲਿਆ ਕੇ ਦਿੰਨੇ ਆ ਤੈਨੂੰ ਘਾਟਾ ਕਿਹੜੀ ਚੀਜ਼ ਦਾ ਸਤਕਾਰ ਦੀ ਕਮੀ ਹੈ ਇੱਜ਼ਤ ਦੀ ਰਿਸਪੈਕਟ ਦੀ ਤੇ ਅੱਜ ਦਾ ਜਿਹੜਾ ਯੁੱਗ ਹੈ ਅੱਜ ਦਾ ਸਮਾਂ ਇਹ ਹੈ ਜੀ ਕੋ ਸਤਕਾਰ ਕਰੋ ਤੇ ਸਤਕਾਰ ਕਰਵਾਓ ਇੱਜ਼ਤ ਕਰੋ ਤੇ ਇੱਜ਼ਤ ਕਰਵਾਉ। ਅੱਜ ਦਾ ਸਮਾਂ ਇਦਾਂ ਦਾ ਹੈ। ਅੱਜ ਤੁਸੀਂ ਸਤਿਕਾਰ ਦਿਓਗੇ ਤੁਹਾਨੂੰ ਸਤਿਕਾਰ ਮਿਲੇਗਾ। ਇੱਜ਼ਤ ਦਿਓਗੇ ਇੱਜ਼ਤ ਮਿਲੇਗੀ। ਜੀ ਕਹੋਗੇ ਜੀ ਕਹੇਗੀ। ਅੱਜ ਦਾ ਸਮਾਂ ਇਦਾਂ ਦਾ ਬਰਾਬਰੀ ਦਾ। ਹੁਣ ਫਰਜ਼ ਆਪਣੇ ਪੂਰੇ ਨਿਭਾਵਾਂ ਨਾ ਮੈਂ। ਪਰ ਮੈਂ ਆਪਣੇ ਆਪ ਵਿੱਚ ਖੁਸ਼ ਹਾਂ। ਆਪਣੇ ਬੱਚਿਆਂ ਨੂੰ ਇਹ ਗੱਲ ਕਹੋ। ਤੁਸੀਂ ਕਹਿੰਦੇ ਪੁੱਤ ਤੇਰੇ ਬਿਨਾ ਮੇਰਾ ਕੋਈ ਨਹੀਂ ਬਸ ਉਹ ਪਾਰਾਂ ਤੇ ਪੈ ਜਾਂਦਾ। ਤੁਸੀਂ ਆਪਣੇ ਬੱਚਿਆਂ ਨੂੰ ਇਦਾਂ ਕਹਿੰਦੇ ਆ ਪੁੱਤ ਦੇਖ ਲੈ ਤੇਰੇ ਬਿਨਾ ਮੇਰਾ ਕੁਛ ਨਹੀਂ ਅਸੀਂ ਤੇ ਰੁਲਜਾਂਗੇ ਪੁੱਤ ਤੇਰੇ ਬਿਨਾ ਉਹ ਕਹਿੰਦਾ ਅੱਛਾ ਉਹ ਭਾਰਾਂ ਤੇ ਪੈ ਜਾਂਦਾ ਫੂਕ ਤਾਂ ਛਕਾਓ ਆਪਣੇ ਨਿਆਣਿਆਂ ਨੂੰ ਪੰਪ ਨਾ ਦਿਓ ਐਨਾ ਹੀ ਕਹਿਆ ਕਰੋ ਵੀ ਠੀਕ ਹੈ ਭਾਈ ਤੇਰੀ ਕਰਦੇ ਆ ਤੂੰ ਸਾਡਾ ਠੀਕ ਤੇਰਾ ਜੀ ਕਰੇਗਾ ਕਰ ਲਈ ਵੀ ਤੇ ਕੋਈ ਨਹੀਂ ਹੈਗੇ ਅਸੀਂ ਠੀਕ ਨੈਣ ਪ੍ਰੈਣ ਚੱਲਦੇ ਨੇ ਰੋਟੀ ਆਪਣੀ ਪਕਾ ਲਾਂਗੇ ਭਾਈ ਖਾ ਲਾਂਗੇ ਰੋਟੀਆਂ ਦੋ ਮੰਨੀਆਂ ਤੇ ਮਿਲ ਹੀ ਰਹਿਣਗੀਆਂ ہے کہ نہیں نہ سبزی کھاواں گے آم ਦਾ اچار ਪਾਲਾਂਗੇ بس ਫਿਰ بس ਇਹਨੇ ਨਾਲ ਹੀ ਖੁਸ਼ ਰਹਿਣਾ ਡਿਪੈਂਡ ਨਾ ਹੋਵੋ ਭਾਰਾਂ ਤੇ ਪੈਣਗੇ ਸਾਰੇ ਪੈਂਦੇ ਆ ਕਿ ਲਈ ਪੈਂਦੇ ਜਿੰਨੇ ਤਰਲੇ ਕਰਦੇ ਆ ਓਨੇ ਭਾਰਾਂ ਤੇ ਪੈਂਦੇ ਬਜ਼ੁਰਗੋ ਤੁਸੀਂ ਵੀ ਸਮਝੋ ਨੌਜਵਾਨੋ ਤੁਹਾਡੇ ਤੇ ਜਿਆਦਾ ਕੰਮ ਆਉਣ ਵਾਲੀ ਗੱਲ ਹੈ ਤੁਹਾਡੇ ਬੱਚੇ ਅਜੇ ਜੰਮਣੇ ਨੇ ਫਰਜ਼ ਨਿਭਾਵਾਂਗੇ ਬੱਚੇ ਜਮਾਂਗੇ ਪਾਲ ਤੇ ਵਿਆਹ ਤੇ ਠੀਕ ਹੈ بس ਪਰ ਰਹਿਣਾ ਖੁਸ਼ ਆਸਾਂ ਲਾਣੀਆਂ ਛੱਡ ਦਿਓ ਜਿੰਨਾ ਬੰਦਾ ਆਸਾਂ ਜ਼ਿਆਦਾ ਲਾਉਂਦਾ ਨਿਰਾਸ਼ ਵੀ ਉਨਾ ਹੀ ਜ਼ਿਆਦਾ ਹੁੰਦਾ ਆਸ ਘਟਾਓ ਥੋੜੀ ਜੀ ਇਛਾਵਾਂ ਵੱਡੀਆਂ-ਵੱਡੀਆਂ ਨਾ ਪਾੜੋ ਅਸੀਂ ਤੇ ਖੁਸ਼ ਹਾਂ ਬਸ ਰੱਜੇ ਹੋਈ ਜੀ ਏ ਯਾਰ ਰੱਜਿਆ ਪੁੱਜਿਆ ਰੱਜਿਆ ਪੁੱਜਿਆ ਪਤਾ ਕਿੰਨੂੰ ਕਹਿੰਦੇ ਐ ਬੱਲੇ ਬੱਲੇ ਬੜੀ ਗੱਡੀ بڑا ਘਰ بڑا ਰੱਜਿਆ ਪੁੱਜਿਆ ਲੈ ਇਹ ਤੇ ਭੁੱਖਾ ਐ ਦੇਖੀ ਬੱਚਿਆਂ ਤੋਂ ਕਿਵੇਂ ਪਿਆਰ ਪਾਇ세 ਤਰਸਦਾ ਇਹ ਤੇ ਭੁੱਖਾ ਐ ਇਹ ਰੱਜਿਆ ਪੁੱਜਿਆ ਤੈਨੂੰ ਕਿੱਥੋਂ ਲੱਗਦਾ ਹਾਂ ਰੱਜਿਆ ਪੁੱਜਿਆ ਬੰਦਾ ਐ ਲੈ ਰੱਜਿਆ ਪੁੱਜਿਆ ਕਿਤੇ ਇਹ ਤੇ ਤਰਲੇ ਲੈਂਦਾ ਫਿਰਦਾ ਖੁਸ਼ੀ ਰਹਿ ਖੁਸ਼ ਹੋਣ ਲਈ ਇਹ ਤੇ ਤਰਲੇ ਲੈਂਦਾ ਇਹ ਰੱਜਿਆ ਪੁੱਜਿਆ ਥੋੜਾ ਰੱਜੇ ਪੁੱਜੇ ਉਹ ਹੁੰਦੇ ਨੇ ਜਿਹੜੇ ਆਪਣੀ ਖੁਸ਼ੀ ਲਈ ਕਿਸੇ ਤੇ ਡਿਪੈਂਡ ਨਾ ਹੋ ਜਿਹੜੇ ਭੀਖ ਨਾ ਮੰਗਣ ਖੁਸ਼ੀਆਂ ਤੇ ਜਿਹੇ ਲੋਕ ਉਹ ਜਿਨ੍ਹਾਂ ਨੂੰ ਖੁਸ਼ ਰਹਿਣ ਲਈ ਕਿਸੇ ਦੀ ਲੋੜ ਨਹੀਂ ਆਪਣੇ ਆਪ 'ਚ ਖੁਸ਼ ਨੇ ਠੀਕ ਹੈ ਜੀ ਤੇ ਆਪਣੇ ਆਪ ਨਾਲ ਉਹ ਖੁਸ਼ ਨੇ ਜਿਹੜੇ ਸੱਚ ਨਾਲ ਜੁੜੇ ਰਹਿੰਦੇ ਨੇ ਜੇ ਜਦੋਂ ਬੰਦਾ ਸੱਚ ਨਾਲ ਟੁੱਟਿਆ ਹੁੰਦਾ ਨਾ ਆਪਣੇ ਆਪ ਨਾਲ ਵਹਿ ਨਹੀਂ ਸਕਦਾ ਕੱਲਾ ਜਦੋਂ ਬਹਿੰਦਾ ਆ ਜਿੰਨੇ 2 ਨੰਬਰੀਏ ਨੇ ਇਹ ਆਪਣੇ ਆਪ ਨਾਲ ਨਹੀਂ ਬਹਿ ਸਕਦੇ ਆਪਣੇ ਕੋਲੋਂ ਇਹਨਾਂ ਨੂੰ ਬਦਬੂ ਆਉਂਦੀ ਹੈ ਬਦਬੂ ਉਹ ਬਦਬੂ ਜਿਹੜੀ ਸਾਨੂੰ ਨਹੀਂ ਪਤਾ ਲੱਗਦਾ ਬੇਈਮਾਨ ਬੰਦਿਆਂ ਨੂੰ ਆਪਣੇ ਆਪ ਕੋਲੋਂ ਬਦਬੂ ਆਉਂਦੀ ਹੈ ਤੇ ਸਹੀ ਬੰਦਿਆਂ ਨੂੰ ਆਪਣੇ ਆਪ ਕੋਲ ਬਹਿਣ ਦਾ ਨਜ਼ਾਰਾ ਆਉਂਦਾ ਆਪਣੇ ਆਪ ਕੋਲੋਂ ਮਹਿਕ ਆਉਂਦੀ ਹੈ ਮਹਿਕ ਗੁਣਾ ਦੀ ਕੁਆਲਿਟੀ ਦੀ ਗੁਣ ਹੁੰਦੇ ਆ ساری ਜ਼ਿੰਦਗੀ ਗਲਤ ਕੰਮ ਨਹੀਂ ਕੀਤਾ ਹੁੰਦਾ ਬੇਈਮਾਨੀਆਂ ਨਹੀਂ ਕੀਤੀਆਂ ਹੁੰਦੀਆਂ ਠੱਗੀਆਂ ਨਹੀਂ ਮਾਰੀਆਂ ਹੁੰਦੀਆਂ ਹੱਕ ਸੱਚ ਦੀ ਕਮਾਈ ਕੀਤੀ ਹੁੰਦੀ ਹੈ ਆਪਣੇ ਆਪ ਵਿੱਚ ਉਹ ਬੰਦਾ ਪੂਰਾ ਹੁੰਦਾ ਹੈ ਕੰਪਲੀਟ ਹੁੰਦਾ ਹੈ ਖੁਸ਼ ਰਹਿੰਦਾ ਹੈ ਮੈਂ ਕਾਉਂਦੀਆਂ ਉਹਨੂੰ ਆਪਣੇ ਆਪ ਚ ਤਾਂ ਕਰਕੇ ਰੱਜਿਆ ਪੁੱਜਿਆ ਮਨ ਰੱਜਿਆ ਰੱਜੀ ਰੂਹ ਰੱਜੀ ਧੂ ਮੈਂ ਕੀ ਕਿਹਾ ਕਿਹੜੀ ਰੂਹ ਰੱਜੀ ਰੂਹ ਕਿਹੜੀ ਹੈ ਰੱਜੀ ਰੂਹ ਆਪਣੇ ਆਪ ਦਾ ਨਾਮ ਲਾਓ ਆਪਣੇ ਆਪ ਦੇ ਅੰਦਰ ਬੋਲੋ ਆਪਣਾ ਨਾਮ ਲਓ ਆਪਣਾ ਨਾਮ ਲੈ ਕੇ ਆਪਣੇ ਆਪ ਨੂੰ ਰੱਜੀ ਰੂਹ ਕਹੋ ਆਪਣੇ ਅੰਦਰ ਆਪਣਾ ਨਾਮ ਬੋਲ ਕੇ ਆਪਣੇ ਆਪ ਨੂੰ ਰੱਜੀ ਰੂਹ ਕਹੋ ਬੋਲੋ ਜਰਾ ਆਪਣੇ ਅੰਦਰ ਆਪਣਾ ਹੀ ਨਾਮ ਲਓ ਰੱਜੀ ਰੂਹ ਰੱਜਿਆ ਪੁਜਿਆ ਰੱਜਿਆ ਕਹੋ ਆਪਣੇ ਆਪਣੇ ਅੰਦਰ ਕਹੋ ਆਪਣੇ ਆਪ ਨੂੰ ਕਹੋ ਰੱਜੇ ਕਿਸੇ ਦੀ ਰੂਹ ਖੁਸ਼ ਕਿਸੇ ਤੇ ਡਿਪੈਂਡ ਨਹੀਂ ਕਿਸੇ ਤੇ ਮਥਾਜ ਨਹੀਂ ਕਿਸੇ ਤੇ ਬਿਖਾਰੀ ਨਹੀਂ ਐਦਾਂ ਕਹੋ ਆਪਣੇ ਆਪ ਨੂੰ ਜਦੋਂ ਕਹੋਗੇ ਨਾ ਵੀਰੋ ਨਜ਼ਾਰਾ ਫੇਰਾਂ ਸਾਡੀ ਜ਼ਿੰਦਗੀ ਤਰਲੇ ਕਰਦਿਆਂ ਦੀ ਭੀਖ ਮੰਗਦਿਆਂ ਦੀ ਲੱਗ ਜਾਂਦੀ ਹੈ ਬਿਖਾਰੀ ਬਣ ਕੇ ਆਪਣੇ ਆਪ ਵਿੱਚ ਪੂਰੇ ਹੋ ਜਾਓ ਤੇ ਉਹਦੇ ਲਈ ਜ਼ਰੂਰੀ ਹੈ ਪੂਰਿਆਂ ਕੋਲ ਬਹਿਣਾ ਰੱਜੀਆਂ ਰੂਹਾਂ ਕੋਲ ਬਹਿਣਾ ਰੱਜੀਆਂ ਰੂਹਾਂ ਦੀ ਸੰਗਤ ਕਰਨੀ ਜਿਨ੍ਹਾਂ ਨੂੰ ਵੇਖ-ਵੇਖ ਕੇ ਸਾਨੂੰ ਵੀ ਚਾਅ ਜੜੇ ਵਿਚਾਰੇ ਖੁਸ਼ ਰਹਿੰਦਾ ਮੈਂ ਕਿਉਂ ਨਹੀਂ ਰਹਿ ਸਕਦਾ ਇਹ ਕੈਮ ਕੈਮ ਰਹਿੰਦਾ ਮੈਂ ਕਿਉਂ ਨਹੀਂ ਰਹਿ ਸਕਦਾ ਤੇ ਸਾਡਾ ਧਾਰਮਿਕ ਢਾਂਚਾ ਇਦਾਂ ਦਾ ਜਿੰਨੀਆਂ ਤੂੜੀਆਂ ਧਾਰਮਿਕ ਬੰਦੇ ਪਾਈ ਫਿਰਦੇ ਨੇ ਇੰਨੀਆਂ ਬੰਦਿਆਂ ਦੇ ਮੱਥਿਆਂ ਤੇ ਹੁੰਦੀਆਂ ਨਹੀਂ ਜਿਨ੍ਹਾਂ ਇਹ ਦੁਖੀ ਰਹਿੰਦੇ ਨੇ ਇਰੀਟੇਟ ਰਹਿੰਦੇ ਨੇ ਕਿਉਂ ਕਿਸੇ ਦਾ ਨੱਚਦਾ ਵੇਖ ਲਿਆ ਆਪ ਨੱਚ ਨਹੀਂ ਸਕਦੇ ਤਾਂ ਵੀ ਦੁਖੀ ਕੋਈ ਬਾਹਰ ਖੁੱਲ ਕੇ ਖਾ ਰਿਹਾ ਇਹ ਖਾ ਨਹੀਂ ਸਕਦੇ ਤਾਂ ਵੀ ਦੁਖੀ ਕਿਸੇ ਨੂੰ ਮੁਰਗਾ ਖਾਂਦਾ ਵੇਖ ਲਿਆ ਤਾਂ ਵੀ ਰਾਲਾ ਸਿੱਟੀ ਜਾਂਦੇ ਨੇ ਮੁਰਗਾ ਨਹੀਂ ਖਾ ਸਕਦੇ ਤਾਂ ਦੁਖੀ ਜੇ ਕੋਈ ਚੱਜ ਦੇ ਕੱਪੜੇ ਪਾ ਕੇ ਜੀਨ ਜੂਨ ਪਾ ਕੇ ਖੜਾ ਹੋਵੇ ਇਹ ਜੀਨ ਨਹੀਂ ਪਾ ਸਕਦੇ ਇਹ ਤਾਂ ਦੁਖੀ ਜੇ ਰੰਗ ਬਰੰਗਾ ਲਾਲ ਜੀ ਕਰੇ ਲਾਲ ਲੂਨ ਪਾਉਣ ਨੂੰ ਇਹ ਪਾ ਨਹੀਂ ਸਕਦੇ ਇਹ ਤਾਂ ਦੁਖੀ ਇਹ ਰੱਜੀਆਂ ਰੂਹਾਂ ਨਹੀਂ ਇਹ ਤਾਂ ਭੁਖੀਆਂ ਨੇ ਦੁਖੀ ਨੇ ਧਾਰਮਿਕ ਬੰਦੇ ਸਾਡੇ ਜ਼ਿਆਦਾ ਦੁਖੀ ਨੇ ਇਹ ਸਮਾਜ ਵਾਲਾ ਸਾਰਾ ਕੁਝ ਕਰ ਨਹੀਂ ਸਕਦੇ ਤਾਂ ਕਰਕੇ ਦੁਖੀ ਹੋ ਹੀ ਰਹਿੰਦੇ ਨੇ ਪਰੇਸ਼ਾਨ ਹੀ ਰਹਿੰਦੇ ਨੇ ਇੱਥੋਂ ਕੀ ਭਾਲਦੇ ਤੁਸੀਂ ਜੇ ਲੱਗਦਾ ਤੁਹਾਨੂੰ ਵੀ ਇਹ ਬੰਦੇ ਖੁਸ਼ ਕਰ ਦੇਣਗੇ ਕੈਮ ਕਰ ਦੇਣਗੇ ਨਹੀਂ ਨਹੀਂ ਜਿੰਨੇ ਇਰੀਟੇਟ ਹੋ ਨੇ ਇਹਨਾਂ ਕੋਈ ਨਹੀਂ ਤਾਂ ਹੀ ਤਾਂ ਗੱਲ ਪੈਂਦੇ ਹੁੰਦੇ ਆ ਤੁਸੀਂ ਕਿਤੇ ਵੀ ਚਲੇ ਜਾਓ ਤੁਸੀਂ ਵੇਖੋ ਉਹ ਸ਼ਾਂਤੀ ਨਹੀਂ ਹੁੰਦੀ ਉਹਨਾਂ ਦੇ ਵਿੱਚ ਇਰੀਟੇਟ ਪਰੇਸ਼ਾਨ ਭਟਕੇ ਹੋਏ ਤਾਂ ਕਰਕੇ ਮੈਂ ਕਹਿ ਰਿਹਾ ਕਾਦੇ ਲਈ ਪੀਖ ਮੰਗਦਾ ਫਿਰਦਾ ਆਪਣੇ ਆਪ ਵਿੱਚ ਖੁਸ਼ ਹੋ ਜਾ